ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ ਐਸਸੀ ਮੋਰਚਾ ਜਨਰਲ ਸੈਕਟਰੀ। ਅੱਜ ਆਪਾਂ ਤੁਹਾਡੇ ਵਿੱਚ ਤੁਹਾਡੀ ਜਨਤਾ ਦੀ ਕਚਹਿਰੀ ਦੇ ਵਿੱਚ ਇੱਕ ਜੋ ਸਾਡੇ ਦੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਜਿਵੇਂ ਕਿ ਅਸੀਂ ਨਿਊਜ਼ ਦੇ ਵਿੱਚ ਦੇਖਦੇ ਹਾਂ ਕਿ ਸਾਡੇ ਜੋ ਪੰਜਾਬ ਦੇ ਸੀਐਮ ਹੈ ਭਗਵੰਤ ਮਾਨ, ਜੋ ਪਿੰਡ ਦੀਆਂ ਸਰਪੰਚ ਹੈ ਉਹਨਾਂ ਨੂੰ ਟ੍ਰੇਨਿੰਗ ਵਾਸਤੇ ਮਹਾਰਾਸ਼ਟਰ ਲੈ ਕੇ ਜਾ ਰਹੇ ਆ ਅਤੇ ਯਾਤਰਾ ਕਰਵਾ ਰਹੇ ਆ ਫ੍ਰੀ। ਕੀ ਜਿਹੜੀ ਉਹ ਸਰਪੰਚਾਂ ਨੂੰ ਟ੍ਰੇਨਿੰਗ ਦਿੱਤੀ ਜਾਣੀ ਹੈ, ਕੀ ਪੰਜਾਬ ਵਿੱਚ ਜਗ੍ਹਾ ਨਹੀਂ ਹੈ ਜਾਂ ਫਿਰ ਪੰਜਾਬ ਦੇ ਪੈਸੇ ਦੀ, ਜੋ ਜਨਤਾ ਦਾ ਪੈਸਾ ਉਸ ਦੀ ਬਰਬਾਦੀ ਹੈ? ਹੋਰ ਵੀ ਬਹੁਤ ਬਹੁਤ ਸਾਰੇ ਇੱਦਾਂ ਦੀਆਂ ਹੈ ਜੋ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਜੋ ਕਿ ਪਿੰਡਾਂ ਦੇ ਵਿੱਚ ਸਰਪੰਚ ਚੁਣੇ ਹੋਏ ਹੈ, ਉਹਨਾਂ ਜੋ ਪਹਿਲਾਂ ਵੀ ਸਹੁੰ ਚੁਕਾਈ ਸੀਗੀ ਪੰਜਾਬ ਦੇ ਵਿੱਚ, ਅਤੇ ਹੁਣ ਜੋ ਟ੍ਰੇਨਿੰਗ ਦੇ ਲਈ ਇਹੋ ਮਹਾਰਾਸ਼ਟਰ ਵਿੱਚ ਲੈ ਕੇ ਜਾ ਰਹੇ ਆ, ਕਿਉਂ? ਉਸ ਵਿੱਚ ਵੀ ਕੋਈ ਕੁਝ ਲੇਡੀਜ਼ ਵੀ ਆ, ਕੋਈ ਜੈਂਟਸ ਵੀ ਆ ਸਰਪੰਚ ਬਣੇ। ਕੀ ਲੇਡੀਜ਼ ਪੰਜ ਦਿਨ ਲਈ ਉਹ ਬਾਹਰ ਰਹਿ ਸਕਣਗੀਆਂ? ਕੀ ਪੰਜਾਬ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ, ਜਿਹੜੀ ਵੀ ਟ੍ਰੇਨਿੰਗ ਦੇਣੀ ਹੈ, ਪੰਜਾਬ ਦੇ ਵਿੱਚ ਵੀ ਉਹਨਾਂ ਨੂੰ ਟ੍ਰੇਨਿੰਗ ਆਪਾਂ ਦੇ ਸਕਦੇ ਹਾਂ। ਜ਼ਰੂਰੀ ਨਹੀਂ ਕਿ ਮਹਾਰਾਸ਼ਟਰ ਦੇ ਵਿੱਚ ਉਹਨਾਂ ਨੂੰ ਜਾ ਕੇ ਟ੍ਰੇਨਿੰਗ ਦੇਣੀ ਹੈ। ਕੀ ਇਹ ਟ੍ਰੇਨਿੰਗ ਕੋਈ ਖਾਸ ਆ ਜਿਹੜੀ ਆਪਾਂ ਪੰਜਾਬ ਦੇ ਵਿੱਚ ਨਹੀਂ ਦੇ ਸਕਦੇ, ਜਾਂ ਪੰਜਾਬ ਤੋਂ ਬਾਹਰ ਟ੍ਰੇਨਿੰਗ ਟ੍ਰੇਨਿੰਗ ਦਿੱਤੀ ਜਾਣੀ ਹੈ? ਜੇ ਕੋਈ ਖਾਸ ਹੈ, ਉਹ ਵੀ ਆਪਾਂ ਪੰਜਾਬ ਦੇ ਵਿੱਚ ਟ੍ਰੇਨਿੰਗ ਦੇ ਸਕਦੇ ਹਾਂ। ਅਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ, ਇੱਕ ਦਸ ਲੱਖ ਬੀਮੇ ਦਾ ਇਹਨੇ ਅਨਾਊਂਸ ਕੀਤਾ, ਜੋ ਕਿ ਉਹ ਕੁਛ ਪਹਿਲਾਂ ਹੀ ਚੱਲ ਰਿਹਾ ਹੈ, ਜੋ ਸੈਂਟਰ ਗੌਰਮੈਂਟ ਵੱਲੋਂ ਗੌਰਮੈਂਟ ਵੱਲੋਂ ਉਹ ਬੀਮਾ ਪਹਿਲਾਂ ਚੱਲ ਰਿਹਾ, ਜੋ ਕਿ ਹੁਣ ਇਹਨੇ ਅਨਾਊਂਸ ਕੀਤਾ। ਪਰ ਗੱਲ ਆਪਾਂ ਉਹ ਕਰੀਏ ਜਿੱਥੇ ਕਿ ਸਾਡੇ ਪੰਜਾਬ ਦਾ ਫਾਇਦਾ ਹੁੰਦਾ ਹੋਵੇ, ਜਿੱਥੇ ਕਿ ਸਾਡੇ ਪੰਜਾਬ ਦੇ ਖਜ਼ਾਨੇ ਦੇ ਵਿੱਚ ਚਾਰ ਪੈਸੇ ਬਚਦੇ ਹੋਣ। ਪਰ ਆਮ ਆਦਮੀ ਪਾਰਟੀ ਦਾ ਸੁਪਰੀਮੋ ਆ ਤਾਂ ਉਹ ਤਾਂ ਸਾਡੇ ਪੰਜਾਬ ਨੂੰ ਕਰਜ਼ਾ ਲੈ ਕੇ ਸਾਡੇ ਹ ਪੰਜਾਬ ਦੇ ਜਿੰਨੇ ਇੱਕ ਇੱਕ ਬੰਦੇ ਸਿਰ ਕਰਜ਼ਾ ਸਿਰ ਚੜ੍ਹਾ ਰਿਹਾ, ਨਾ ਕਿ ਉਹਨੂੰ ਕਰਜ਼ੇ ਤੋਂ ਮੁਕਤ ਕਰ ਰਿਹਾ। ਸੈਂਟਰ ਗੌਰਮੈਂਟ ਤੋਂ ਕਰਜ਼ਾ ਲੈ ਕੇ ਪੰਜਾਬ ਦੇ ਹਰ ਇੱਕ ਨੌਜਵਾਨ ਦੇ ਸਿਰ, ਹਰ ਲੇਡੀਜ਼ ਦੇ ਸਿਰ, ਹਰ ਬੱਚੇ ਸਿਰ ਇਹ ਕਰਜ਼ਾ ਚੜ੍ਹਾ ਰਿਹਾ ਹੈ।
ਤੁਸੀਂ ਦੇਖੋ ਕਿ ਜਿਵੇਂ ਦਿੱਲੀ ਦੇ ਲੁਧਿਆਣੇ ਦੇ ਵਿੱਚ ਇਲੈਕਸ਼ਨ ਹੋਏ ਆ, ਉਸ ਟਾਈਮ ਵੀ ਇਹ ਲੁਧਿਆਣੇ ਤੋਂ ਚਾਹੇ ਕਿਤੇ ਵੀ ਜਾਂਦਾ, ਹੈਲੀਕਾਪਟਰ 'ਤੇ ਜਾਂਦੇ ਸੀਗੇ, ਕਿਉਂਕਿ ਗੱਡੀਆਂ ਵੀ ਆਉਂਦੀਆਂ। ਕੇਜਰੀਵਾਲ ਨੂੰ ਲੈ ਕੇ ਆਉਣਾ, ਛੱਡਣ ਜਾਣਾ, ਉਹ ਸਾਰਾ ਖਰਚਾ ਪੰਜਾਬ ਦੇ ਹਰ ਇੱਕ ਨਾਗਰਿਕ ਦੇ ਸਿਰ ਪੈਂਦਾ ਹੈ। ਇੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਇਹ ਸਾਡੇ ਪੰਜਾਬ ਦੀ ਤਰੱਕੀ ਨਹੀਂ, ਬਰਬਾਦੀ ਵੱਲ ਇਹ ਤੁਰੇ ਹੋਏ ਆ। ਜਿੱਥੇ ਕਿ ਮੈਂ ਫਿਰ ਤੋਂ ਗੱਲ ਕਰਦਾ ਕਿ ਇਹੋ ਪੰਜਾਬ ਦੇ ਜਿੰਨੀਆਂ ਵੀ ਪੰਚਾਇਤਾਂ, ਉਹਨਾਂ ਦੇ ਸਰਪੰਚ ਆ, ਚਾਹੇ ਲੇਡੀਜ਼ ਆ, ਚਾਹੇ ਜੈਂਟਸ ਆ, ਉਹਨਾਂ ਨੂੰ ਟ੍ਰੇਨਿੰਗ ਵਾਸਤੇ ਮਹਾਰਾਸ਼ਟਰ ਵਿੱਚ ਲੈ ਕੇ ਜਾ ਰਹੇ ਆ। ਕਿਉਂ? ਪੰਜਾਬ ਦੇ ਵਿੱਚ ਜਗ੍ਹਾ ਨਹੀਂ? ਪੰਜਾਬ ਦੇ ਵਿੱਚ ਇੰਨੀਆਂ ਖੁੱਲ੍ਹੀਆਂ ਜਗ੍ਹਾ, ਇੰਨੀਆਂ ਵਧੀਆ ਸਟੇਟ ਹੈ, ਧਾਰਮਿਕ ਸਥਾਨ ਹੈ, ਜਿੱਥੇ ਕਿ ਤੁਸੀਂ ਉਹਨਾਂ ਨੂੰ ਯਾਤਰਾ ਵੀ ਕਰਾ ਸਕਦੇ ਪੰਜਾਬ ਦੇ ਵਿੱਚ ਅਤੇ ਉਹਨਾਂ ਨੂੰ ਟ੍ਰੇਨਿੰਗ ਵੀ ਦੇ ਦੇ ਸਕਦੇ ਆ। ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ ਕਿ ਇਹ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਸਹੀ ਕਰ ਰਹੇ ਜਾਂ ਗਲਤ ਕਰ ਰਹੇ ਆ। ਨਮਸਕਾਰ ਜੀ, ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ ਐਸਸੀ ਮੋਰਚਾ ਜਨਰਲ ਸੈਕਟਰੀ।